ਸਮੂਹ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ ਸਾਥੀ, ਠੇਕਾ ਮੁਲਾਜ਼ਮ ਸੰਗਰਸ ਮੋਰਚਾ ਪੰਜਾਬ ਦੇ ਵਿੱਚ ਸ਼ਾਮਲ ਸਮੂਹ ਜਥੇਬੰਦੀਆਂ ਦੇ ਸਾਥੀ, ਜਲ Supply Sanitation Contract Worker Union Punjab register number ਇਕੱਤੀ ਦੇ ਸਮੂਹ ਸਾਥੀਆਂ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਤਿਕਾਰਯੋਗ ਸਾਥੀਆਂ ਦੇ ਮਨਾਂ ਦੇ ਵਿੱਚ ਕੁਝ ਗੱਲ ਸੀ ਕਿ ਅਠਾਈ ਸਤੰਬਰ ਦਾ ਦਿਨ ਹੈ ਜਿਹੜਾ, ਜਿੱਦਣ ਕਿ ਆਪਣੇ ਬਹੁਤ ਹੀ ਹਰਮਨ ਪਿਆਰੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਦਿਨ ਆ, ਉਸ ਦਿਨ ਨੂੰ ਮਨਾਉਣ ਵਾਸਤੇ ਜਿੱਥੇ ਮੌਜੂਦਾ ਹਾਕਮ ਧਿਰ ਆ ਪੰਜਾਬ ਦੀ, ਜਿਹੜੀ ਆਈ ਸੀ, ਕਹਿੰਦੀ ਸੀ ਵੀ ਅਸੀਂ ਭਗਤ ਸਿੰਘ ਦੇ ਵਾਰਸ ਆ, ਅਸੀਂ ਭਗਤ ਸਿੰਘ ਦੇ ਜਿਹੜੇ ਸੁਪਨਿਆਂ ਦਾ ਪੰਜਾਬ ਆ, ਦੇਸ਼ ਆ, ਉਹਨੂੰ ਸਿਰਜਾਂਗੇ। ਪਰ ਸਾਥੀਓ, ਕੱਲੀ ਇਹਨਾਂ ਨੇ ਭਗਤ ਸਿੰਘ ਦੀ ਜਿਹੜੀ ਬਸੰਤੀ ਰੰਗ ਦੀ ਪੱਗ ਆ, ਉਹੀ ਆਪਦੇ ਸਿਰ ਤੇ ਬੰਨੀ ਆ, ਉਹਨੂੰ ਆਪਦੀ ਤਾਜ ਬਣਾ ਕੇ ਤੇ ਲੋਕਾਂ ਕੋਲ ਵੋਟਾਂ ਲੈ ਕੇ ਨੀਤੀਆਂ ਪਾਲਿਸੀਆਂ ਜਿਹੜੀਆਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਚੱਲਦੀਆਂ ਆ ਰਹੀਆਂ, ਪੰਜਾਬ ਸਰਕਾਰ ਅਤੇ ਪੰਜਾਬ ਖੇਤਰ ਦੇ ਵਿੱਚ ਚੱਲਦੀਆਂ ਆ ਰਹੀਆਂ, ਉਹਨਾਂ ਨੂੰ ਦੁੱਗਣੇ ਕਰਕੇ ਲਾਗੂ ਕਰ ਰਹੇ। ਭਗਤ ਸਿੰਘ ਦਾ ਸੁਪਨਾ ਇਹ ਨਹੀਂ ਸੀ ਕਿ ਕਿਰਤ ਦੀ ਲੁੱਟ ਕਿਰਤ ਦੇ ਹੱਥੋਂ ਹੋਵੇ, ਯਾਨੀ ਕਿ ਮਨੁੱਖ ਦੀ ਲੁੱਟ ਮਨੁੱਖ ਦੇ ਹੱਥੋਂ ਹੋਵੇ। ਭਗਤ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਚਾਹੇ ਇੱਥੋਂ ਗੋਰੇ ਅੰਗਰੇਜ਼ ਚਲ ਜਾਣ, ਸੱਤਾ ਚਾਹੇ ਕਾਲਿਆਂ ਦੇ ਹੱਥ ਵਿੱਚ ਆ ਜੇ, ਪਰ ਜਿੰਨਾ ਚਿਰ ਬਰਾਬਰ ਵੰਡ ਨਹੀਂ ਹੁੰਦੀ, ਮਨੁੱਖ ਦੀ ਲੁੱਟ ਮਨੁੱਖ ਦੇ ਹੱਥੋਂ ਬੰਦ ਨਹੀਂ ਹੁੰਦੀ, ਓਨਾ ਚਿਰ ਸੱਚੀ ਕਿਰਤੀਆਂ ਦਾ ਜਿਹੜਾ ਕਿਰਤੀਆਂ ਨੂੰ ਆਜ਼ਾਦੀ ਹੈ ਜਿਹੜੀ ਉਹ ਨਹੀਂ ਮਿਲਣੀ। ਇੱਥੋਂ ਦੀ ਮੌਜੂਦਾ ਹਾਕਮ ਸਰਕਾਰ, ਇੱਥੋਂ ਦੀ ਮੌਜੂਦਾ ਧਿਰ ਕਰ ਕੀ ਰਹੀ ਹੈ? ਬਿਲਕੁਲ ਉਲਟ ਜਾ ਕੇ ਜਿੰਨੇ ਪੈਦਾਵਾਰੀ ਸਾਧਨ ਨੇ, ਪੈਦਾਵਾਰੀ ਸਰੋਤ ਨੇ, ਜਿੰਨੇ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਵਾਲੇ ਸਰਕਾਰੀ ਅਦਾਰੇ ਨੇ, ਉਹਨਾਂ ਸਾਰਿਆਂ ਨੂੰ ਯਾਨੀ ਕਿ ਸਰਕਾਰ ਆਪਦੇ ਚਹੇਤਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਵੇਚ ਰਹੀ ਆ, ਚਾਹੇ ਉਹ ਅਡਾਨੀ ਅੰਬਾਨੀ ਹੋਣ, ਚਾਹੇ ਇੱਥੋਂ ਪੰਜਾਬ ਦੇ ਜਿਹੜੇ ਇਹਨਾਂ ਦੇ ਆਪਦੇ ਪਹਿਲੀਆਂ ਪਾਰਟੀਆਂ ਆਪਦਿਆਂ ਨੂੰ ਦਿੰਦੀਆਂ ਰਹੀਆਂ, ਇਹ ਹੁਣ ਵਾਲੇ ਮੌਜੂਦਾ ਆਪਦੀਆਂ ਪਾਰਟੀਆਂ ਨੂੰ ਦਿੰਦੇ ਆ ਰਹੇ ਨੇ। ਜਲ ਸਪਲਾਈ ਵਿਭਾਗ ਦਾ ਜੇ ਆਪਾਂ ਲੈ ਲਈ ਹੈ, ਮੁਕੰਮਲ ਨਿੱਜੀਕਰਨ ਕਰਨ ਨੂੰ ਤੁਰੀ ਹੋਈ ਆ। ਕਹਿਣ ਦੇ ਨਾਂ ਤੇ ਨਹਿਰੀ ਪ੍ਰੋਜੈਕਟ ਲਾ ਕੇ ਅਸੀਂ ਸ਼ੁੱਧ ਕਹਿੰਦੇ ਲੋਕਾਂ ਨੂੰ ਪਾਣੀ ਦੇਣਾ, ਨਹਿਰੀ ਸਾਫ਼ ਪਾਣੀ ਦੇਣਾ, ਪਰ ਉਹ ਨਹਿਰੀ ਪਾਣੀ ਦੇਣ ਦਾ ਟੈਂਡਰ ਆ ਜਿਹੜਾ, ਉਹ ਕਾਰਪੋਰੇਟ ਘਰਾਣਿਆਂ ਕੋਲ, ਵੱਖ ਵੱਖਰੀਆਂ ਕੰਪਨੀਆਂ ਕੋਲ, ਕੋਈ ਗੁਜਰਾਤ ਦੀ ਤੁਰੀ ਫਿਰਦੀ ਆ, ਕੋਈ ਦਿੱਲੀ ਦੀ ਤੁਰੀ ਫਿਰਦੀ ਆ, ਵੱਖਰੀਆਂ ਵੱਖਰੀਆਂ ਕੰਪਨੀਆਂ ਨੂੰ ਦਿੱਤੇ ਆ ਟੈਂਡਰ। ਪੰਜ ਪੰਜ ਸਾਲ ਦਾ, ਦਸ ਸਾਲ ਦਾ ਟੈਂਡਰ ਦੇਣਗੇ ਵੀ ਤੁਸੀਂ ਪਾਣੀ ਪਿਆਉਣਾ, ਤੁਸੀਂ ਬਿੱਲ ਇਕੱਠਾ ਕਰਨਾ, ਸਾਰਾ ਕੁਝ ਤੁਸੀਂ ਕਰੀ ਜਾਓ। ਵੀ ਹਾਲ ਦੀ ਘੜੀ ਬਿਜਲੀ ਵਿਭਾਗ ਆ, ਉਹ ਨਿੱਜੀਕਰਨ, ਜਲ ਸਪਲਾਈ ਡਿਪਾਰਟਮੈਂਟ ਆ, ਉਹ ਨਿੱਜੀਕਰਨ, ਸਿਹਤ ਵਿਭਾਗ ਆ, ਉਹਦੇ ਉਹਦਾ ਨਿੱਜੀਕਰਨ, ਸਿੱਖਿਆ ਦਾ ਉਹਦਾ ਨਿੱਜੀਕਰਨ, ਵੇਰਕਾ ਦਾ ਦੁੱਧ ਦਾ ਉਤਪਾਦਨ ਜਿਹੜਾ ਲੋਕਾਂ ਨਾਲ ਜੁੜਿਆ, ਹਰੇਕ ਛੋਟਾ ਗਰੀਬ ਮਜ਼ਦੂਰ ਕਿਸਾਨ ਕੋਈ ਦੋ ਚਾਰ ਡੰਗਰ ਰੱਖ ਕੇ ਦੁੱਧ ਦਾ ਵਪਾਰ ਕਰ ਲੈਂਦਾ ਸੀ, ਕੋਈ ਡੰਗਰ ਵੇਚ ਲਿਆ, ਕੁਝ ਲੈ ਲਿਆ, ਕੋਈ ਦੁੱਧ ਪਾ ਲਿਆ, ਉਹਦਾ ਕਾਰੋਬਾਰ ਹੈ ਜਿਹੜਾ ਉਹਦਾ ਨਿੱਜੀਕਰਨ, ਖੇਤੀ ਦਾ ਨਿੱਜੀਕਰਨ ਮੁਕੰਮਲ। ਸਰਕਾਰੀ ਅਦਾਰੇ ਜਿਹੜੇ ਆ, ਕੋਈ ਵੀ ਮੈਂ ਕਿਸੇ ਦਾ ਵੀ ਇੱਕ ਦਾ ਨਾਂ ਲਵਾਂ, ਪੀ ਆਰ ਟੀ ਸੀ ਆ, ਉਹਦਾ ਨਿੱਜੀਕਰਨ। ਕੋਈ ਵੀ ਇਹੋ ਜਿਹਾ ਅਦਾਰਾ ਨਹੀਂ ਹੈਗਾ ਉਹਦਾ ਜਿਹਦਾ ਇਹਨਾਂ ਨਿੱਜੀਕਰਨ ਨਹੀਂ ਕੀਤਾ। ਸੀਵਰੇਜ ਬੋਰਡ ਦਾ ਨਿੱਜੀਕਰਨ ਕਰ ਰਹੇ ਨੇ। ਇਸ ਕਰਕੇ ਜਿਹੜੀ ਮੌਜੂਦਾ ਹਾਕਮ ਧਿਰ ਆ, ਉਹਦੀਆਂ ਨੀਤੀਆਂ ਪਾਲਿਸੀਆਂ ਲੋਕਾਂ ਨੂੰ ਬੁਲਾ ਕੇ, ਉਹਨਾਂ ਦੀਆਂ ਹਮਦਰਦੀ ਵਾਲੀਆਂ ਗੱਲਾਂ ਕਰਕੇ ਆਪਾਂ ਨੂੰ ਐਂ ਲੱਗਦਾ ਵੀ ਸ਼ਾਇਦ ਇਹ ਸਾਡੇ ਬੜੇ ਹਮਦਰਦ ਨੇ। ਕਿਸੇ ਵੀ ਬਾਨਵੇਂ ਐਮ ਐਲ ਏ, ਹੁਣ ਤਾਂ ਸ਼ਾਇਦ ਗਿਣਤੀ ਵੱਧ ਗਈ ਆ, ਜਿੱਤਿਆ ਉਹਨਾਂ ਦਾ ਲੁਧਿਆਣੇ ਵਾਲਾ, ਵੀ ਇੱਕ ਵੀ ਐਮ ਐਲ ਏ ਨੇ ਕਿਤੇ ਕਿਹਾ ਵੀ ਆ ਯਾਰ ਆਹ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਸਰਕਾਰ ਆਪਦੇ ਕੰਟਰੋਲ ਅਧੀਨ ਲੈ ਆਓ। ਇਹ ਕਹਿੰਦੇ ਵੀ ਅਸੀਂ ਕਿਰਤ ਵਿਭਾਗ ਬਣਾਇਆ ਕਾਹਦੇ ਵਾਸਤੇ? ਕਿਰਤ ਵਿਭਾਗ ਬਣਾਇਆ ਸੀ ਵੀ ਮਨੁੱਖ ਦੀ ਲੁੱਟ ਨਾ ਹੋਵੇ। ਜਦੋਂ ਦੇਸ਼ ਦੀ ਵੰਡ ਹੁੰਦੀ ਹੈ, ਕਿਰਤ ਵਿਭਾਗ ਇਸ ਕਰਕੇ ਬਣਾਇਆ ਗਿਆ ਸੀ ਵੀ ਖਾਣ ਜੋਗੀ ਬੰਦੇ ਨੂੰ ਰੋਟੀ, ਪਹਿਨਣ ਜੋਗਾ ਕੱਪੜਾ, ਉਹਦੇ ਬੱਚੇ ਤੋਂ ਉਹਦੀ ਬੀਵੀ ਵਾਸਤੇ, ਪਰਵਰਿਸ਼ ਵਾਸਤੇ ਵੀ ਜਿਹੜੀ ਇਹਨਾਂ ਨੂੰ ਕਿਰਤ ਮਿਲਦੀ ਰਹੇ। ਪਰ ਸਭ ਤੋਂ ਵੱਡਾ ਕਿਰਤ ਵਿਭਾਗ ਹੈ ਜਿਹੜਾ, ਉਹੀ ਨਹੀਂ ਤੈਅ ਕਰ ਪਾ ਰਿਹਾ ਵੀ ਕਿੰਨੀ ਕਿਸੇ ਨੂੰ ਕਿੰਨੀ ਕੀ ਚੀਜ਼ ਚਾਹੀਦੀ ਹੈ। ਸਮਥਿੰਗ ਗਿਆਰਾਂ, ਬਾਰਾਂ, ਤੇਰਾਂ, ਦਸ, ਨੌ, ਅੱਠ, ਇਹ ਹਜ਼ਾਰਾਂ 'ਚ ਇੰਨੇ ਕੁ ਹਜ਼ਾਰ ਨੂੰ ਆਪਣੇ ਵਰਕਰਾਂ ਨੂੰ ਰੁਪਈਏ ਮਿਲ ਰਹੇ ਨੇ। ਥਰਮਲ ਵਾਲੇ ਸਾਥੀਆਂ ਨੂੰ ਉਹਦੇ ਨੂੰ ਵੀ ਥੱਲੇ ਨੇ, ਸੀਵਰੇਜ ਬੋਰਡ ਵਾਲੇ ਨੇ ਉਹਨਾਂ ਨੂੰ ਵੀ ਬਹੁਤੇ ਥੱਲੇ ਨੇ, ਦਸ ਹਜ਼ਾਰ ਕਿਤੇ, ਨੌ ਹਜ਼ਾਰ ਕਿਤੇ, ਦਸ ਹਜ਼ਾਰ ਕਿਤੇ, ਗਿਆਰਾਂ ਹਜ਼ਾਰ ਕਿਤੇ, ਬਾਰਾਂ ਹਜ਼ਾਰ। ਇਹਨਾਂ ਨੂੰ ਪੁੱਛੋ ਵੀ ਕੀ ਹੁਣ ਬੰਦੇ ਦੀ ਤਿੰਨ ਸਾਢੇ ਤਿੰਨ ਸੌ ਰੁਪਈਏ ਦਿਹਾੜੀ ਹੈ? ਕਿਸੇ ਜ਼ਿਮੀਂਦਾਰ ਨੇ ਖੇਤ ਖੇਤੀ 'ਚ ਕਿਸੇ ਮਜ਼ਦੂਰ ਭਰਾ ਨੂੰ ਖੜਨਾ, ਉਹ ਵੀ ਵਿਚਾਰਾ ਪੰਜ ਪੰਜ ਸਾਢੇ ਪੰਜ ਸੌ, ਛੇ ਸੌ ਰੁਪਈਆ ਦਿਹਾੜੀ ਦਾ ਰੇਟ ਚੱਲਣ ਡਿਆ ਮਜ਼ਦੂਰ ਦਾ, ਕਹਿਣ ਦਾ ਭਾਵ। ਤੇ ਸਰਕਾਰੀ ਮੁਲਾਜ਼ਮ ਕਹਿ ਦਿੰਦੇ ਵੀ ਉਹ ਠੇਕਾ ਕੰਮ ਏ, ਨਾ ਉਹਨੂੰ ਸਰਕਾਰੀ ਮੁਲਾਜ਼ਮ, ਦਿਹਾੜੀ ਕਿੰਨੀ? ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ। ਕੀ ਅਸੀਂ ਇਸ ਕੰਮ ਜੋਗੇ ਹਾਂ?
ਜੇਕਰ ਸੱਚੀ ਤੁਸੀਂ ਇਮਾਨਦਾਰ ਹੁੰਦੇ, ਤੁਸੀਂ ਕੁਰਸੀ ਤੇ ਬੈਠਣ ਸਾਰ ਜਿਹੜੇ ਕਹਿੰਦੇ ਸੀ ਹਰਾ ਪੈਨ ਲੋਕਾਂ ਵਾਸਤੇ ਚੱਲੂਗਾ, ਹਰਾ ਪੈਨ ਫਲਾਨਿਆਂ ਲਈ ਚੱਲੂਗਾ, ਸਬ ਕਮੇਟੀਆਂ ਟਾਈਮ ਟਪਾਉਣ ਨੂੰ ਬਣਾਈਆਂ ਜਾਂਦੀਆਂ ਨੇ, ਕੱਚੇ ਮੁਲਾਜ਼ਮ ਪੱਕੇ ਕਰਨੇ ਹੋਣੇ ਤਾਂ ਪਹਿਲੀ ਸਬ ਕਮੇਟੀ ਮੀਟਿੰਗ 'ਚ, ਕੈਬਨਿਟ ਮੀਟਿੰਗ 'ਚ ਹੋ ਸਕਦਾ ਹੋ ਸਕਦਾ ਅਸੀਂ ਵੀ ਕਹਿੰਦੇ, ਤੁਸੀਂ ਵੀ ਕਹਿੰਦੇ ਸੀ, ਪਰ ਤੁਸੀਂ ਹੁਣ ਕਮੇਟੀਆਂ ਬਣਾ ਕੇ ਤਾਂ ਤੁਸੀਂ ਸਾਢੇ ਤਿੰਨ ਸਾਲ ਗਾਲ ਤੇ ਆਹ ਹੁਣ ਨਵੀਂ ਕਮੇਟੀ ਬਣਾਤੀ ਆ, ਜਿਹਦੇ ਕੱਲ੍ਹ ਆਰਡਰ ਕੱਢੀ ਫਿਰਦੇ ਆ ਤੁਸੀਂ, ਵਿੱਤ ਮੰਤਰੀ ਚੀਮਾ ਸਾਹਿਬ, ਤੁਹਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਨਵੇਂ ਬਿਜਲੀ ਮੰਤਰੀ ਜਿਹੜੇ ਸੰਜੀਵ ਅਰੋੜਾ ਜੀ, ਉਹਨਾਂ ਦੀ ਕਮੇਟੀ ਬਣਾਤੀ ਆ। ਕਮੇਟੀਆਂ ਬਣਾ ਕੇ ਹੀ ਡੰਗ ਟਪਾਉਣਾ ਤੁਸੀਂ ਵੀ ਪੁਰਾਣੀ ਛੱਡੋ, ਨਵੀਂ ਨੂੰ ਫੇਰ ਕਿਸੇ ਨੂੰ ਇੱਕ ਅੱਧਾ ਪਾ ਲਓ, ਬਦਲਵਾਂ ਪ੍ਰਬੰਧ ਕਰਕੇ ਫੇਰ ਲੋਕਾਂ ਨੂੰ ਲਾਰੇ ਤੇ ਲਾ ਦਿਓ। ਇਹਦਾ ਮਤਲਬ ਵੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ ਤੁਸੀਂ ਬੇਵਕੂਫ ਹੀ ਸਮਝਦੇ ਹੋ। ਵੱਡੀਆਂ ਕੰਪਨੀਆਂ ਲਿਆ ਕੇ ਛੋਟਾ ਕਾਰੋਬਾਰ ਤੁਸੀਂ ਤਬਾਹ ਕਰੀ ਜਾਂਦੇ ਹੋ, ਚਾਹੇ ਮਜ਼ਦੂਰ ਦਾ ਹੋਵੇ, ਚਾਹੇ ਕਿਸਾਨ ਦਾ ਹੋਵੇ, ਚਾਹੇ ਮੁਲਾਜ਼ਮ ਦਾ ਹੋਵੇ, ਚਾਹੇ ਦੁਕਾਨਦਾਰ ਦਾ ਹੋਵੇ। ਇਹਦੇ ਵਾਸਤੇ ਅਸੀਂ ਅਠਾਈ ਦਾ ਅਠਾਈ ਤਰੀਕ ਦਾ ਦਿਨ ਹੀ ਕਿਉਂ ਚੁਣਿਆ ਸੀ? ਅੱਗੇ ਪਿੱਛੇ ਵੀ ਕਰ ਸਕਦੇ ਸੀ। ਅਠਾਈ ਤਰੀਕ ਦਾ ਦਿਨ ਇਸ ਕਰਕੇ ਚੁਣਿਆ ਵੀ ਉੱਦਣ ਸਾਡੇ ਹਰਮਨ ਪਿਆਰੇ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਨ ਹੈ। ਸਾਨੂੰ ਪਤਾ ਵੀ ਮੁੱਖ ਮੰਤਰੀ ਪੰਜਾਬ ਤੁਹਾਡਾ ਸੱਜ ਤੱਜ ਕੇ ਲੁਧਿਆਣੇ ਦੀ ਧਰਤੀ ਖਟਕੜ ਕਲਾਂ ਖਟਕੜ ਕਲਾਂ ਜਾਊਗਾ, ਫਿਰ ਉੱਥੇ ਕੋਈ ਲਾਰੇ ਲੱਪੇ ਵਾਲੀ ਸਹੁੰ ਖਾ ਕੇ ਨਵਾਂ ਰੂਪ ਕਰਕੇ ਤਿਆਰ ਫਿਰ ਆਊਗਾ। ਅਸੀਂ ਵੀ ਉੱਦਣ ਮੁੱਖ ਮੰਤਰੀ ਦੀ ਕੋਠੀ ਜਾਵਾਂਗੇ। ਸਾਨੂੰ ਪਤਾ ਤੁਸੀਂ ਜਾਣ ਨਹੀਂ ਦੇਣਾ, ਸਰਕਾਰ ਤਕੜੀ ਆ, ਸਰਕਾਰ ਕੋਲ ਸਾਰੇ ਪ੍ਰਬੰਧ ਹੁੰਦੇ ਨੇ। ਕੋਸ਼ਿਸ਼ ਕਰਾਂਗੇ ਅਸੀਂ ਵੀ ਜੱਦੋ-ਜਹਿਦ ਕਰਾਂਗੇ ਜਾਣ ਦੀ। ਸਾਡਾ ਵੀ ਮਨ ਬਣਿਆ ਹੋਇਆ ਵੀ ਤੁਹਾਡੀਆਂ ਡਾਂਗਾਂ ਸਾਡੇ ਸਿਰਾਂ ਦਾ ਖੂਨ ਚਾਹੁੰਦੀਆਂ, ਅਸੀਂ ਦੇਣ ਨੂੰ ਤਿਆਰ ਬੈਠੇ ਹਾਂ। ਸਾਡੇ ਸਾਰੇ ਸਾਥੀ, ਚਾਹੇ ਉਹ ਬਿਜਲੀ ਦੇ ਹੋਣ, ਚਾਹੇ ਪਾਣੀ ਵਾਲੇ ਹੋਣ, ਚਾਹੇ ਸੀਵਰੇਜ ਬੋਰਡ ਵਾਲੇ ਹੋਣ, ਚਾਹੇ ਵੇਰਕਾ ਵਾਲੇ ਹੋਣ, ਚਾਹੇ ਥਰਮਲ ਵਾਲੇ ਹੋਣ, ਜਾਂ ਚਾਹੇ ਪੀ ਡਬਲਯੂ ਇਲੈਕਟ੍ਰੀਸ਼ਨ ਵਾਲੇ ਹੋਣ, ਚਾਹੇ ਹੁਣ ਸਾਡੇ ਤਰਨਤਾਰਨ ਆਪਣੇ ਗੋਇੰਦਵਾਲ ਸਾਹਿਬ ਦੇ ਥਰਮਲ ਸਾਥੀ ਨਵੇਂ ਰਲੇ ਨੇ, ਸਾਰੇ ਤਿਆਰ ਨੇ ਵੀ ਤੇ ਕੋਈ ਨਹੀਂ, ਤੁਸੀਂ ਆਪਦੀਆਂ ਜਿਹੜੀਆਂ ਸਰਕਾਰ ਦੀਆਂ ਡਾਂਗਾਂ ਖੂਨ ਦੀਆਂ ਪਿਆਸੀਆਂ ਨੇ, ਉਹਨਾਂ ਨਾਲ ਤੁਸੀਂ ਆਪਦੀ ਪਿਆਸ ਬੁਝਾ ਲਓ। ਅਸੀਂ ਆਵਾਂਗੇ ਤੁਹਾਡੇ ਦਰ ਤੇ, ਤੁਹਾਨੂੰ ਪੁੱਛਾਂਗੇ ਵੀ ਮੁੱਖ ਮੰਤਰੀ ਸਾਹਿਬ, ਕੀ ਭਗਤ ਸਿੰਘ ਐਂ ਕਹਿੰਦਾ ਸੀ ਲੋਕਾਂ ਨੂੰ ਕੁੱਟੋ? ਕੀ ਭਗਤ ਸਿੰਘ ਕਹਿੰਦਾ ਵੀ ਸਾਢੇ ਤਿੰਨ ਸਾਲ ਤੱਕ ਤੁਸੀਂ ਲਾਰੇ ਲਾਉਂਦੇ ਰਹੋ ਲੋਕਾਂ ਨੂੰ? ਸਾਡੀ ਮੰਗ ਕੀ ਆ? ਸਾਡੀ ਮੰਗ ਇਹ ਹੈ ਵੀ ਅਸੀਂ ਆਊਟਸੋਰਸਿੰਗ ਤੇ ਲੰਮੇ ਸਿਰਾਂ ਤੋਂ ਆਊਟਸੋਰਸਿੰਗ ਤੇ, ਲਿਸਟਮੈਂਟ ਤੇ, ਸੁਸਾਇਟੀਆਂ ਤੇ, ਕੰਪਨੀਆਂ, ਠੇਕੇਦਾਰਾਂ ਰਾਹੀਂ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਵੱਖ-ਵੱਖ ਡਿਪਾਰਟਮੈਂਟਾਂ। ਸਾਡੀ ਮੰਗ ਹੈ ਵੀ ਸਾਨੂੰ ਰੈਗੂਲਰ ਕੀਤਾ ਜਾਵੇ। ਸਾਡੀ ਜ਼ਿੰਦਗੀ ਦਾ ਅੱਧਾ ਹਿੱਸਾ ਜਿਹੜਾ ਅਸੀਂ ਇਸ ਮਹਿਕਮੇ ਨੂੰ ਸਿਰਜਣ ਵਾਸਤੇ ਦੇ ਦਿੱਤਾ। ਹਰੇਕ ਸਾਡਾ ਮੁਲਾਜ਼ਮ ਹੈ ਜਿਹੜਾ, ਉਹਦੀ ਤਕਰੀਬਨ ਪੈਂਤੀ ਸਾਲ ਤੋਂ ਘੱਟ ਕਿਸੇ ਦੀ ਉਮਰ ਨਹੀਂ ਹੈਗੀ, ਪੈਂਤੀ ਵੀ ਆ, ਚਾਲੀ ਵੀ ਆ, ਹੋ ਸਕਦਾ ਸਾਡੇ ਤੋਂ ਸੀਨੀਅਰ ਵੀ ਸਾਥੀ ਸਾਡੇ ਬੈਠੇ ਨੇ। ਰੈਗੂਲਰ ਕਰੂਗੀ ਸਰਕਾਰ, ਪੰਜ ਚਾਰ ਸਾਲ ਵਾਸਤੇ ਰੈਗੂਲਰ ਹੋਣਾ ਬੰਦੇ ਨੇ। ਪੈਨਸ਼ਨ ਤੁਸੀਂ ਨਹੀਂ ਦੇਣੀ, ਰੈਗੂਲਰ ਦੀ ਪੈਨਸ਼ਨ ਤੁਸੀਂ ਬੰਦ ਕਰੀ ਬੈਠੇ ਹੋ। ਕਰੋਗੇ ਕੀ ਤੁਸੀਂ? ਇੱਕ ਹੁਣ ਨਵਾਂ ਫਰਮਾਨ ਜਿਹੜਾ ਤੁਸੀਂ ਫਰੇਮ ਸੈੱਟ ਕੀਤਾ ਵੀ ਅਠਵੰਜਾ ਸਾਲ ਦੀ ਗਾਰੰਟੀ ਦਿਓ, ਜਿਹੜੇ ਤਰੀਕੇ ਨਾਲ ਬੰਦਾ ਰੱਖਿਆ, ਚਾਹੇ ਐਨਲਿਸਟਮੈਂਟ ਤੇ ਚਾਹੇ ਆਊਟਸੋਰਸਿੰਗ ਤੇ, ਉਹਨੂੰ ਅਠਵੰਜਾ ਸਾਲ ਦੀ ਗਾਰੰਟੀ ਦੇ ਦਿਓ, ਤਨਖਾਹ ਜਿੰਨੀ ਕੋਈ ਲੈਂਦਾ ਬਸ ਓਨੀ ਲਈ ਜਾਵੇ। ਇਹ ਕੀ ਤੁਸੀਂ ਨਿਆਂ ਕਰ ਰਹੇ ਹੋ? ਤੁਹਾਡੀ ਸਰਕਾਰ ਨੇ ਸਰਕਾਰੀ ਕਾਨੂੰਨਾਂ ਦਾ ਪਾਲਣਾ ਕਰਨੀ ਤੇ ਤੁਸੀਂ ਲੁੱਟ ਰਹੇ ਹੋ ਲੋਕਾਂ ਨੂੰ। ਅਠਵੰਜਾ ਸਾਲ ਦੀ ਜੇ ਗਾਰੰਟੀ ਦੇਣੀ ਆ ਤੁਸੀਂ ਲੋਕਾਂ ਨੂੰ, ਗੁਜ਼ਾਰੇ ਯੋਗ ਤਨਖਾਹ ਜਿਹੜੀ ਪੰਦਰਵੀਂ ਲੇਬਰ ਕਾਨਫਰੰਸ ਦੇ ਫੈਸਲੇ ਮੁਤਾਬਕ ਬਣਦੀ ਆ, ਚੌਂਤੀ ਹਜ਼ਾਰ ਤੋਂ ਵੀ ਉੱਪਰ ਚੱਲ ਗਈ ਹੋਣਾ ਜਿਹੜਾ ਤੁਹਾਡਾ ਨਵਾਂ ਕਿਰਤ ਕਾਨੂੰਨ ਆ ਮਹੀਨੇ ਦੋ ਮਹੀਨਿਆਂ ਨੂੰ ਵਧਣਾ ਜਿਹੜਾ, ਉਹਦੇ ਮੁਤਾਬਕ ਪੈਂਤੀ ਛੱਤੀ ਹਜ਼ਾਰ ਰੁਪਈਆ ਬਣਦੀ ਆ। ਤੁਸੀਂ ਉਹ ਦਿਓ, ਬੈਨੀਫਿਟ ਦਿਓ, ਤੁਸੀਂ ਗ੍ਰੈਜੂਟੀ ਦਿਓ, ਬੀਮਾ ਫ੍ਰੀ ਕਰੋ, ਇਲਾਜ ਫ੍ਰੀ ਕਰੋ ਬੱਚਿਆਂ ਦਾ, ਪਰਿਵਾਰ ਦਾ ਇਲਾਜ ਫ੍ਰੀ ਕਰੋ, ਗੁਜ਼ਾਰੇ ਜੋਗੀ ਤਨਖਾਹ ਤਾਂ ਦੇ ਦਿਓ ਅਗਲੇ ਨੂੰ ਵੀ ਜਿਹਦੇ ਨਾਲ ਉਹ ਸਾਹ ਲੈਂਦਾ ਰਹਿ ਜੇ। ਤੁਸੀਂ ਤਾਂ ਜਿਹੜੀ ਉਹ ਗੁਜ਼ਾਰੇ ਜੋਗੀ ਤਨਖਾਹ ਗਿਆਰਾਂ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਦਿੰਦੇ ਆ। ਜੇ ਬੰਦੇ ਨੂੰ ਤੁਸੀਂ ਗਿਆਰਾਂ ਹਜ਼ਾਰ ਦਿੰਦੇ, ਉਹਦੇ ਜੀ ਪੀ ਐਫ ਕੱਟ ਲੈਂਦੇ, ਈ ਐਸ ਕੱਟ ਲੈਂਦੇ, ਉਹਦੇ ਪੱਲੇ ਕੀ ਪੈਂਦਾ? ਰੋ ਰਲਾ ਮਿਲਾ ਕੇ ਉਹ ਅੱਠ ਨੌ ਹਜ਼ਾਰ ਰੁਪਈਏ ਤੇ ਆ ਜਾਂਦਾ। ਨੌ ਹਜ਼ਾਰ ਤੇ ਉਹਨੇ ਡਿਊਟੀ ਤੇ ਵੀ ਜਾਣਾ, ਕੱਪੜੇ ਡੇਲੀ ਪਾ ਕੇ ਜਾਣੇ, ਡੇਲੀ ਧੁਖਣੇ ਆ, ਤੇਲ ਬਾਲਣਾ ਮੋਟਰਸਾਈਕਲ ਦਾ, ਡਿਊਟੀ ਤੇ ਜਾ ਕੇ ਉਹਦੇ ਪੱਲੇ ਮਰ ਕੇ ਪੰਜ ਸੱਤ ਹਜ਼ਾਰ ਬਣਦਾ, ਤੇ ਪੰਜ ਸੱਤ ਹਜ਼ਾਰ ਤਾਂ ਇੱਕ ਪਰਿਵਾਰ ਦੇ ਜੀਅ ਦੀ ਦਵਾਈ ਦਾ ਲੱਗਣ ਦੇ ਅੱਜ ਕੱਲ੍ਹ। ਪਿਓ ਵੀ ਢਿੱਲਾ ਰਹਿੰਦੀ, ਮਾਂ ਵੀ ਢਿੱਲੀ ਰਹਿੰਦੀ, ਬੱਚੇ ਵੀ ਢਿੱਲੇ ਹੋ ਸਕਦੇ ਆ, ਪਤਨੀ ਵੀ ਢਿੱਲੀ ਹੋ ਸਕਦੀ, ਕਿਤੇ ਆਪ ਵੀ ਢਿੱਲਾ ਹੋ ਸਕਦਾ ਬੰਦਾ। ਨਾ ਆਊਟਸੋਰਸਿੰਗ ਨੂੰ ਲੀਵਿੰਗ ਛੁੱਟੀ ਕੋਈ ਵੀ ਉਹਨੂੰ ਮੈਡੀਕਲ ਰੈਸਟ ਮਿਲ ਸਕਦੀ ਹੋਵੇ, ਉਹਨੂੰ ਛੁੱਟੀਆਂ ਮਿਲਦੀਆਂ ਹੋਣ ਵੀ ਜੇ ਕਿਤੇ ਬਿਮਾਰ ਹੋ ਜਾਵੇ ਛੁੱਟੀ ਲੈ ਸਕੇ, ਕੁਝ ਨਹੀਂ ਹੈਗਾ। ਇਸ ਵਾਸਤੇ ਅਠਾਈ ਤਰੀਕ ਦਾ ਅਸੀਂ ਦਿਨ ਇਸ ਕਰਕੇ ਚੁਣਿਆ ਵੀ ਉਦਣ ਤੁਹਾਡਾ ਚਿਹਰਾ ਜਿਹੜਾ ਲੋਕਾਂ ਸਾਹਮਣੇ ਨੰਗਾ ਕਰਾਂਗੇ ਪੂਰੀ ਤਰ੍ਹਾਂ, ਵੀ ਅਸੀਂ ਭਗਤ ਸਿੰਘ ਦਾ ਜਨਮ ਦਿਨ ਮੁੱਖ ਮੰਤਰੀ ਦੀ ਕੋਠੀ ਸਾਹਮਣੇ ਮਨਾਉਣਾ ਚਾਹੁੰਦੇ ਹਾਂ ਆਪਦੀਆਂ ਹੱਕੀ ਤੇ ਜਾਇਜ਼ ਮੰਗਾਂ ਵਾਸਤੇ। ਸਾਡਾ ਭਗਤ ਸਿੰਘ ਕਹਿੰਦਾ ਸੀ ਵੀ ਕਿਰਤ ਦੀ ਲੁੱਟ ਕਿਰਤ ਦੇ ਹੱਥੋਂ ਨਾ ਹੋਵੇ, ਮਨੁੱਖ ਦੀ ਲੁੱਟ ਮਨੁੱਖ ਦੇ ਹੱਥੋਂ ਨਾ ਹੋਵੇ। ਅਸੀਂ ਉਹ ਬੰਦ ਕਰਾਉਣੀ ਆ। ਅਸੀਂ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਤੁਹਾਡੇ ਦਰ ਤੇ ਆ ਰਹੇ ਹਾਂ। ਤੁਸੀਂ ਸਾਨੂੰ ਪਤਾ ਡਾਂਗਾਂ ਨਾਲ ਨਵਾਜੋਗੇ, ਤੁਸੀਂ ਦੋ ਦੋ ਤੇਰੇ ਤੇਰੇ ਬੈਰੀਕੇਡ ਲਾਓਗੇ। ਹੁਣ ਤਾਂ ਹੱਦ ਹੀ ਹੋ ਗਈ ਵੀ ਆਪ ਪਿੱਛੇ ਖੜ੍ਹ ਜਾਂਦੇ ਨੇ, ਸਾਡੀਆਂ ਜਿਹੜੀਆਂ ਪੁਲਿਸ ਵਾਲੀਆਂ ਭੈਣਾਂ ਉਹਨਾਂ ਨੂੰ ਅੱਗੇ ਲਾ ਦਿੰਦੇ ਨੇ ਵੀ ਇਹਨਾਂ ਨਾਲ ਹੱਥੋਂ ਪਾਈ ਹੋਣਗੇ, ਕਿਸੇ ਦਾ ਕੋਈ ਹਵਾ ਨਾ ਖੁਦਾ ਨਾ ਖਾਸਤਾ ਕੋਈ ਕਮੀ ਪੇਸ਼ੀ ਹੋ ਜੇ, ਫਿਰ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਾਂਗੇ। ਮੁੱਖ ਮੰਤਰੀ ਸਾਹਿਬ, ਆਵਾਜ਼ ਕੁਝ ਚਿਰ ਲਈ ਦਬਾਈ ਜਾ ਸਕਦੀ ਆ, ਪਰ ਦਬਦੀ ਨਹੀਂ ਹੁੰਦੀ। ਸਿੱਖੋ ਕੁਝ, ਹਕੂਮਤ ਦੇ ਨਸ਼ੇ 'ਚ ਸੂਬਾ ਸਰਹੰਦ ਨਾ ਬਣੋ।
ਟਾਈਮ ਆਉਂਦਾ, ਸਮਾਂ ਆਉਂਦਾ, ਬਾਬਾ ਸਿੰਘ ਬੰਦਾ ਸਿੰਘ ਬਹਾਦਰ ਵਰਗੇ ਵੀ ਆਉਂਦੇ ਨੇ। ਫਿਰ ਉਹ ਸੂਬਾ ਸਰਹੰਦ ਨਾਲ ਤੇ ਸਰਹੰਦ ਦੀ ਇੱਟ ਦਾ ਇੱਟ ਖੜਾ ਕੇ ਗਏ ਸੀ, ਖੜਕਾ ਕੇ ਗਏ ਸੀ। ਹਕੂਮਤ ਦੇ ਨਸ਼ੇ 'ਚ ਸੂਬਾ ਸਰਹੰਦ ਦੀ ਬਣਨ ਦੀ ਕੋਸ਼ਿਸ਼ ਨਾ ਕਰੋ। ਸਮਾਂ ਆਵੇਗਾ, ਬਾਬਾ ਸਿੰਘ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਵੀ ਇਸ ਧਰਤੀ ਤੇ ਆਉਣਗੇ। ਫਿਰ ਉਹ ਦੱਸਣਗੇ ਤੁਹਾਨੂੰ ਵੀ ਕਿਵੇਂ ਜ਼ੁਲਮ ਕਰੀਦਾ ਮਜ਼ਦੂਰਾਂ ਤੇ, ਕਿਸਾਨਾਂ ਤੇ, ਦੁਕਾਨਦਾਰਾਂ ਤੇ, ਠੇਕਾ ਕਾਮਿਆਂ ਤੇ। ਇਸ ਕਰਕੇ ਮੇਰੀ ਸਮੂਹ ਪੰਜਾਬ ਦੇ ਸਾਥੀਆਂ ਨੂੰ ਬੇਨਤੀ ਆ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦਾ, ਮੋਰਚੇ ਵਾਲੀਆਂ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ, ਪਰਿਵਾਰਾਂ ਬੱਚਿਆਂ ਸਮੇਤ ਆਓ। ਦੂਜੀਆਂ ਬਾਹਰ ਰਹਿੰਦੀਆਂ ਜਥੇਬੰਦੀਆਂ ਨੂੰ ਵੀ ਸੱਦਾ ਵੀ ਪਰਿਵਾਰਾਂ ਬੱਚਿਆਂ ਸਮੇਤ ਵੱਡੇ ਇਕੱਠ ਕਰਕੇ ਵਹੀਰਾਂ ਕੱਤ ਕੇ ਸੰਗਰੂਰ ਦੀ ਧਰਤੀ ਤੇ ਪਹੁੰਚੋ। ਸਮਾਂ ਤੁਹਾਨੂੰ ਦੱਸਤਾ ਵੀ ਦਸ ਵਜੇ, ਥਾਂ ਕਿਹੜੀ ਤੇ ਇਕੱਠੇ ਹੋਣਾ ਉਹ ਅਸੀਂ ਜਲਦ ਮੀਟਿੰਗ ਕਰਕੇ ਤੁਹਾਨੂੰ ਦੱਸ ਦੇਵਾਂਗੇ। ਤੇ ਪੰਜਾਬ ਦੀਆਂ ਬਾਹਰ ਰਹਿੰਦੀਆਂ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਆ, ਮਤਭੇਦ ਸਾਡੇ ਹੋ ਸਕਦੇ ਨੇ ਕਿਸੇ ਨਾਲ, ਵਿਚਾਰਾਂ ਦੇ ਮਤਭੇਦ, ਆਪਣਾ ਨਿੱਜੀ ਮਤਭੇਦ ਕਿਸੇ ਨਾਲ ਨਹੀਂ ਹੈਗਾ, ਆਪਾਂ ਕੋਈ ਜ਼ਮੀਨ ਦਾ ਰੌਲਾ ਨਹੀਂ ਹੈਗਾ, ਆਪਣਾ ਕੋਈ ਭਰਾ ਵੰਡ ਨਹੀਂ ਹੈਗੀ ਵੀ ਆਪਾਂ ਵੰਡਣੀ ਹੋਵੇ। ਵਿਚਾਰਾਂ ਦੇ ਮਤਭੇਦ ਹੋ ਸਕਦੇ, ਹੋ ਸਕਦਾ ਮੇਰੀ ਮੇਰੇ ਤਾਂ ਵਿਚਾਰ ਕਿਸੇ ਨਾਲ ਆਪਦੇ ਪਰਿਵਾਰ ਨਾਲ ਨਾ ਮਿਲਦੇ ਹੋਣ, ਆਪਾਂ ਤਾਂ ਬਹੁਤ ਦੂਰੋਂ ਦੂਰੋਂ ਇਕੱਠੇ ਹੋਣਾ। ਇਸ ਕਰਕੇ ਮੇਰੀ ਠੇਕਾ ਮੋਰਚੇ ਤੋਂ ਬਾਹਰ ਰਹਿੰਦੀਆਂ ਜਥੇਬੰਦੀਆਂ ਨੂੰ ਅਪੀਲ ਆ ਵੀ ਜੇ ਆਪਾਂ ਘੱਟੋ ਘੱਟ ਮੋਰਚੇ ਨਾਲ ਵਿੱਚ ਸ਼ਾਮਲ ਨਹੀਂ ਹੋਣਾ ਤੇ ਆਪਾਂ ਇਕੱਠਾ ਪ੍ਰੋਗਰਾਮ ਕਰ ਸਕਦੇ ਇੱਕ ਦਿਨ। ਠੇਕਾ ਕਾਮੇ ਜਿੰਨੇ ਵੀ ਪੰਜਾਬ ਦੇ, ਚਾਹੇ ਉਹ ਲਿਸਟਮੈਂਟ ਦੇ, ਚਾਹੇ ਆਊਟਸੋਰਸਿੰਗ ਦੇ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਹੋਣ, ਆਪਾਂ ਇੱਕ ਕੋਈ ਖੁੱਲ੍ਹੀ ਮੀਟਿੰਗ ਸੱਦੀਏ, ਉਹਦੇ ਵਿੱਚ ਆਪਾਂ ਕੋਈ ਪ੍ਰੋਗਰਾਮ ਕੱਢੀਏ, ਉਹਦੇ ਇਹੋ ਜਿਹਾ ਪ੍ਰੋਗਰਾਮ ਕੱਢੀਏ ਜਿਹੜਾ ਸਰਕਾਰ ਦੀਆਂ ਨਾਸੀ ਧੂਮਾਂ ਦੇ ਦੇ। ਆਪਦੇ ਆਪਦੇ ਪੁਆਇੰਟ ਮੱਲ ਲਓ, ਆਪਦੀਆਂ ਆਪਦੀਆਂ ਥਾਵਾਂ ਮੱਲੀਆਂ ਜਾ ਸਕਦੀਆਂ, ਜੇ ਕਿਹੜਾ ਕਿੱਥੇ ਜਾਮ ਲਾ ਸਕਦਾ, ਕਿਹੜਾ ਕੀ ਕਰ ਸਕਦਾ, ਕਿਹੜਾ ਕਿਸ ਤਰ੍ਹਾਂ ਕਰ ਸਕਦਾ। ਜੇ ਆਪਣੀ ਮੰਗ ਹੋਵੇ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਬੈਠੇ ਤੇ ਸਾਨੂੰ ਰੈਗੂਲਰ ਦੇ ਆਰਡਰ ਦੇਵੇ, ਚਾਹੇ ਉਹ ਲਿਸਟਮੈਂਟ ਤੇ ਆ, ਚਾਹੇ ਆਊਟਸੋਰਸਿੰਗ ਤੇ ਆ, ਚਾਹੇ ਕੰਟਰੈਕਟ ਤੇ ਆ, ਚਾਹੇ ਡੇਲੀ ਵੇਜ ਤੇ ਆ, ਕਿਸੇ ਵੀ ਪ੍ਰਕਾਰ ਦਾ ਰੱਖਿਆ ਕੰਮ ਆ, ਕੱਚਾ ਕਿਸੇ ਵੀ ਤਰੀਕੇ ਨਾਲ ਰੱਖਿਆ, ਸਰਕਾਰ ਤਜਰਬੇ ਦੇ ਆਧਾਰ ਤੇ ਇੱਕ ਵਾਰ ਰਿਲੈਕਸੇਸ਼ਨ ਦੇ ਕੇ ਸਰਕਾਰ ਸਾਰਿਆਂ ਨੂੰ ਰੈਗੂਲਰ ਕਰੇ। ਆਪਦਾ ਕਾਨੂੰਨ ਹੈ ਜਿਹੜਾ ਉਮਾ ਦੇਵੀ ਦੀ ਜੱਜਮੈਂਟ ਅੜਿੱਕਾ ਅੜਾ ਦਿੰਦੇ ਨੇ, ਕੋਈ ਉਮਾ ਦੇਵੀ ਦੀ ਜੱਜਮੈਂਟ ਅੜਿੱਕਾ ਨਹੀਂ ਲੱਗਦੀ। ਜਦੋਂ ਸਰਕਾਰ ਨੇ ਰੈਗੂਲਰ ਕਰਨਾ ਤੇ ਨਵਾਂ ਕਾਨੂੰਨ ਉਸ ਹਿਸਾਬ ਦਾ ਮੌਜੂਦਾ ਹਾਲਾਤਾਂ ਦੇ ਮੁਤਾਬਕ ਬਣਾਇਆ ਜਾ ਸਕਦਾ ਤੇ ਕੈਬਨਿਟ 'ਚ ਪਾਸ ਕਰਕੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਵੀ ਪਾਸ ਕੀਤਾ ਜਾ ਸਕਦਾ। ਇੱਕ ਵਾਰ ਸਾਰਿਆਂ ਨੂੰ ਰਿਲੈਕਸੇਸ਼ਨ ਦੇ ਕੇ ਰੈਗੂਲਰ ਕਰ ਸਕਦੀ ਹੈ ਸਰਕਾਰ। ਇਸ ਵੱਲ ਆਪਾਂ ਨੂੰ ਸਾਰਿਆਂ ਨੂੰ ਤੁਰਨਾ ਚਾਹੀਦਾ। ਪਰਿਵਾਰਾਂ ਬੱਚਿਆਂ ਸਮੇਤ ਅਠਾਈ ਸਤੰਬਰ ਦਾ ਦਿਨ, ਸੰਗਰੂਰ ਦੀ ਧਰਤੀ ਮਾਲਵੇ ਦੀ ਸਭ ਤੋਂ ਵੱਡੀ ਧਰਤੀ ਹੈ, ਜਿੱਥੇ ਵੱਡੇ ਵੱਡੇ ਸੰਘਰਸ਼ ਕਰਨ ਵਾਲੇ ਯੋਧੇ ਆਪਣੇ ਯੋਧੇ ਹੋਏ ਨੇ, ਕਿਸਾਨ ਯੂਨੀਅਨ ਦੇ ਆਗੂ ਹੋਏ ਨੇ, ਉਸ ਧਰਤੀ ਤੇ ਆਪਾਂ ਚੱਲੀਏ। ਆਪਾਂ ਨੂੰ ਡਰਨ ਦੀ ਲੋੜ ਨਹੀਂ, ਆਪਣੀ ਪਿੱਠ ਤੇ ਖੜਨ ਵਾਲੇ ਆਪਣੇ ਬਾਪੂ ਕਿਸਾਨ ਹੈਗੇ ਨੇ, ਹੋਰ ਜਥੇਬੰਦੀਆਂ ਰੈਗੂਲਰ ਜਥੇਬੰਦੀਆਂ ਹੈਗੀਆਂ ਨੇ। ਜ਼ਮਾਨਤਾਂ ਪਰਚਿਆਂ ਦੀ ਫਿਕਰ ਨਾ ਕਰੋ, ਆਪੇ ਇਹਨਾਂ ਨੇ ਕਢਾ ਲਿਆਉਣਾ। ਜਿੰਨਾ ਸਰਕਾਰ ਜ਼ੁਲਮ ਕਰਦੀ ਕਰੂਗੀ, ਓਨਾ ਉਹਦਾ ਵਿਰੋਧ ਜ਼ਿਆਦਾ ਉੱਠੂਗਾ। ਜਿੰਨਾ ਸੂਬੇ ਸਰਹੰਦ ਨੇ ਜ਼ੁਲਮ ਕੀਤਾ ਤਾਂ ਉਹਦੀ ਅੱਜ ਜੜ੍ਹ ਵੀ ਨਹੀਂ ਕਿਤੇ ਦਿਖ ਰਹੀ, ਉਹ ਪੁੱਟੀ ਗਈ ਸੀ। ਜਿੰਨਾ ਕੋਈ ਜ਼ੁਲਮ ਕਰਦਾ ਉਹਦੀ ਜੜ੍ਹ ਪੁੱਟੀ ਜਾਂਦੀ ਆ। ਇਸ ਕਰਕੇ ਅਠਾਈ ਸਤੰਬਰ ਨੂੰ ਪਰਿਵਾਰਾਂ ਬੱਚਿਆਂ ਸਮੇਤ ਆਪਦੇ ਛੋਟੇ ਭਰਾ, ਮੇਰੀਆਂ ਭੈਣਾਂ ਨੂੰ ਬੇਨਤੀ ਆ ਵੀ ਆਪਦਾ ਛੋਟਾ ਭਰਾ ਸਮਝ ਕੇ ਮੇਰੀ ਬੇਨਤੀ ਕਬੂਲ ਕਰਨਾ। ਭਰਾਵਾਂ ਨੂੰ ਬੇਨਤੀ ਆ ਵੀ ਛੋਟਾ ਭਰਾ ਸਮਝ ਕੇ ਤੁਸੀਂ ਵੀ ਬੱਚਾ ਲਾ ਲਓ, ਭਰਾ ਲਾ ਲਓ, ਕਿਸ ਅਹੁਦੇ ਤੇ ਤੁਸੀਂ ਰੱਖਣਾ ਤੁਸੀਂ ਆਪਦੀ ਮਰਜ਼ੀ ਦੇਖਿਓ, ਪਰ ਸਾਡੀ ਬੇਨਤੀ ਹੈ ਵੀ ਅਠਾਈ ਸਤੰਬਰ ਦਾ ਦਿਨ ਹੈ ਜਿਹੜਾ ਸਾਡੇ ਭਗਤ ਸਿੰਘ ਦੇ ਇਤਿਹਾਸ ਦੇ ਵਿੱਚ ਲਿਖਿਆ ਜਾਣਾ। ਇਸ ਕਰਕੇ ਸਰਕਾਰ ਦੀ ਜੜ੍ਹ ਪੁੱਟਣ ਵਾਸਤੇ ਇਹ ਰੈਲੀ ਨੂੰ ਕਾਮਯਾਬ ਕਰੋ। ਸਰਕਾਰ ਇਸ ਰੈਲੀ ਨੂੰ ਫਲੋਪ ਕਰਨ ਵਾਸਤੇ ਬੜੇ ਵੱਖ-ਵੱਖ ਤਰੀਕੇ ਲਿਆ ਰਹੀ ਹੈ, ਕਮੇਟੀਆਂ ਬਣਾ ਰਹੀ ਆ। ਹੋ ਸਕਦਾ ਐਨ ਮੌਕੇ ਤੇ ਜਾ ਕੇ ਕਮੇਟੀ ਦੀ ਮੀਟਿੰਗ ਦੇ ਦੇਣ। ਸਾਡਾ ਇੱਕੋ ਮਕਸਦ ਹੈ, ਮੁੱਖ ਮੰਤਰੀ ਪੰਜਾਬ ਚਾਹੇ ਇਸ ਰੈਲੀ ਤੋਂ ਪਹਿਲਾਂ ਬੈਠਣ, ਚਾਹੇ ਇਸ ਰੈਲੀ ਤੋਂ ਬਾਅਦ 'ਚ ਬੈਠਣ, ਮੁੱਖ ਮੰਤਰੀ ਪੰਜਾਬ ਬਹਿ ਕੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਜਿੰਨਾ ਚਿਰ ਕਰਦੇ, ਓਨੀ ਦੇਰ ਤੱਕ ਸੰਘਰਸ਼ ਨਹੀਂ ਰੁਕਣੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।